ਅੱਜ 13 ਜੁਲਾਈ 2025 ਨੂੰ ਸੂਦ ਸਭਾ ਰਜਿਸਟਰਡ ਮਾਲੇਰਕੋਟਲਾ ਵੱਲੋਂ ਵਾਕਰਜ ਪਾਰਕ, ਠੰਡੀ ਸੜਕ, ਮਾਲੇਰਕੋਟਲਾ ਵਿਖੇ ਬੂਟੇ ਲਾਏ ਗਏ, ਜਿਸ ਵਿੱਚ ਸਜੀਵ ਸੂਦ ਪ੍ਰਧਾਨ, ਹਰਿੰਦਰ ਸੂਦ ਚੇਅਰਮੈਨ, ਰਾਜੀਵ ਸੂਦ ਜਨਰਲ ਸਕੱਤਰ, ਅਨਿਲ ਸੂਦ, ਪਰਵੀਨ ਸੂਦ ਸੀਨੀਅਰ ਮੀਤ ਪ੍ਰਧਾਨ, ਸੰਦੀਪ ਸੂਦ ਮੀਤ ਪ੍ਰਧਾਨ, ਰਵਿੰਦਰ ਸੂਦ ਕਾਨੂੰਨੀ ਸਲਾਹਕਾਰ, ਦੀਪਕ ਸੂਦ, ਸ਼ਰਜ ਸੂਦ, ਅਜੇ ਸੂਦ, ਕਮਲ ਸੂਦ, ਵਿਰੇਨ ਸੂਦ, ਮਨੂੰ ਸੂਦ, ਵਿਪਣ ਸੂਦ, ਸੰਜੀਵ ਸੂਦ, ਮੈਡਮ ਸਾਕਸ਼ੀ ਸੂਦ, ਡਾਕਟਰ ਵਿਰਦੀ, ਪ੍ਰਮੋਦ ਜੈਨ, ਅਰਸ਼ਦੀਪ ਲਾਲੀ, ਰਾਕੇਸ਼ ਸਿੰਗਲਾ, ਵਰੁਣ ਸੂਦ, ਅਨਿਲ ਜੈਨ, ਡਾਕਟਰ ਰਾਕੇਸ਼ ਅਰੋੜਾ, ਡਾਕਟਰ ਸੰਜੀਵ ਗੋਇਲ, ਸਿਧਾਂਤ ਸੂਦ ਅਤੇ ਵੇਦ ਢੀਂਗਰਾ, ਕਿਟੀ ਚੋਪੜਾ, ਮਨੋਜ ਗੋਇਲ ਅਤੇ ਰਾਣਾ ਆਹਲੂਵਾਲੀਆ ਹਾਜ਼ਰ ਹੋਏ।
ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਹੈ। ਦੇਖੋ, ਸਾਰੇ ਪਾਸੇ ਤੁਹਾਨੂੰ ਦਿਖ ਰਿਹਾ ਕਿੱਡਾ ਬੜਾ ਮੇਨਟੇਨ ਲਾਨ ਕੀਤਾ ਹੋਇਆ ਬੂਟੇ ਲਗਾਉਣ ਲਈ। ਸਾਰੀ ਦੁਨੀਆ ਇੱਥੇ ਆ ਕੇ ਸੈਰ ਕਰਦੀ ਹੈ, ਸਭ ਨੂੰ ਓਪਰਚੁਨਿਟੀ ਮਿਲਦੀ ਹੈ। ਔਰ ਮੈਂ ਸਭ ਨੂੰ ਰਿਕੁਐਸਟ ਕਰਦਾ ਆਪਣੇ ਕੰਨੀਓਂ, ਆਪਣੀ ਐਸੋਸੀਏਸ਼ਨ ਕੰਨੀਓਂ ਕਿ ਉਰੇ ਵੱਧ ਚੜ੍ਹ ਕੇ ਹਿੱਸਾ ਲਿਆ ਕਰਨ, ਬੂਟੇ ਲਗਾਉਣ, ਕਿਉਂਕਿ ਜੋ ਨੁਕਸਾਨ ਹੋ ਰਿਹਾ, ਜੋ ਬੂਟੇ ਕੱਟੇ ਜਾ ਰਹੇ ਨੇ ਇਸ ਕਾਰਨ, ਸੜਕਾਂ ਬਣਾਉਣ ਦੇ ਕਾਰਨ, ਕਿਉਂਕਿ ਹਾਈਲੀ ਕਰਾਊਡ ਵੱਧ ਰਿਹਾ, ਉਹਦੇ ਕਰਕੇ ਸਾਨੂੰ ਬੂਟੇ ਲਗਾਉਣ ਦੀ ਬਹੁਤ ਜ਼ਰੂਰਤ ਹੈ। ਇਸ ਲਈ ਸਾਡੀ ਇਹ ਇੱਛਾ ਵੀ ਹੈ, ਰਿਕੁਐਸਟ ਵੀ ਹੈ ਕਿ ਸਾਰੇ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ। Thank you.
Sir, ਇਸ ਵਕਤ ਜਿਹੜਾ ਆਪਾਂ ਬੂਟੇ ਲਗਾ ਰਹੇ ਹਾਂ ਤੇ ਇਹਦੇ ਵਿੱਚ ਸਿਰਫ ਸੂਦ ਸਭਾ ਹੀ ਲਗਾ ਸਕਦੀ ਹੈ, ਕੋਈ ਵੀ ਸੰਸਥਾ ਆ ਕੇ ਲਗਾ ਸਕਦੀ ਹੈ? ਇਹਦੇ ਬਾਰੇ।
ਸਰ, ਇੱਥੇ ਤਾਂ ਸਭ ਲਈ ਓਪਨ ਹੈ। ਡਾਕਟਰ ਸੰਜੀਵ ਨੇ, ਡਾਕਟਰ ਰੂਬੀ ਹੈ, ਦੀਪੀ ਹੈ ਸਾਡਾ ਜੀ, ਜਿਹਨੇ ਸਾਰਾ ਮੇਨਟੇਨ ਕੀਤਾ, ਅੱਗੇ ਵਧ ਕੇ ਕੰਮ ਕੀਤਾ। ਇਹਨਾਂ ਨੂੰ ਕਿਸੇ ਨੂੰ ਵੀ ਤੁਸੀਂ ਆ ਕੇ ਮਿਲ ਸਕਦੇ ਹੋ, ਡੈਫੀਨਿਟਲੀ they will guide, ਉਹ ਲਵਾਉਣਗੇ।
ਨਮਸਕਾਰ ਜੀ ਸਾਰਿਆਂ ਨੂੰ। ਇਹ ਜਿਵੇਂ ਸੂਦ ਸਾਹਿਬ ਨੇ ਦੱਸਿਆ, ਇਹ ਸਾਰੇ ਹੀ ਜਿਹੜੇ ਪਲਾਂਟਸ ਨੇ ਅੱਜ ਲਗਾਏ ਜਾ ਰਹੇ ਨੇ, ਇਹ ਸੂਦ ਸਭਾ ਵੱਲੋਂ ਲਗਾਏ ਜਾ ਰਹੇ ਜੀ। ਤਕਰੀਬਨ 100 ਪਲਾਂਟਸ ਹੈ ਜਿਹੜਾ ਸੂਦ ਸਭਾ ਵੱਲੋਂ ਇਸ ਵਾਕਰਸ ਕਲੱਬ ਨੂੰ ਡੋਨੇਟ ਕੀਤਾ ਹੈ, ਜਿਹਦੇ ਵਿੱਚੋਂ ਕਾਫੀ ਸਾਰੇ ਫਰੂਟ ਟਰੀਜ਼ ਵੀ ਨੇ ਔਰ ਛਾਇਆਦਾਰ ਪੇੜ ਨੇ। ਅਸੀਂ ਜਦੋਂ ਵੀ ਗੱਲ ਕਰਦੇ ਹਾਂ, ਜਦੋਂ ਵੀ ਪਲਾਂਟੇਸ਼ਨ ਡਰਾਈਵ ਦੀ ਗੱਲ ਹੁੰਦੀ ਹੈ, ਅਸੀਂ ਇਹੀ ਗੱਲ ਕਰਦੇ ਹਾਂ ਵੀ ਜ਼ਿਆਦਾ ਫਰੂਟ ਟਰੀਜ਼ ਤੇ ਛਾਇਆਦਾਰ ਪੇੜ ਲਗਾਏ ਜਾਣ, ਕਿਉਂਕਿ ਜਿਹੜਾ ਹੈ ਜਿਹੜੇ ਆਪਣੇ ਪਲਾਂਟਸ ਨੇ ਕੱਟੇ ਬਹੁਤ ਜਾ ਰਹੇ ਨੇ। ਤਕਰੀਬਨ 1500 ਕਰੋੜ ਪਲਾਂਟਸ ਹੈ ਜਿਹੜਾ ਹਰ ਸਾਲ ਕੱਟ ਜਾਂਦਾ ਹੈ। ਇੰਨੀਆਂ ਸਾਰੀਆਂ ਡਰਾਈਵ ਹੋਣ ਦੇ ਬਾਵਜੂਦ ਵੀ ਅਸੀਂ 200 ਕਰੋੜ ਪਲਾਂਟ ਹੀ ਲਗਾਉਂਦੇ ਹਾਂ। ਇਸ ਕਰਕੇ ਸਾਰੀਆਂ ਹੋਰ ਵੀ ਜਿੰਨੀਆਂ ਵੀ ਐਨਜੀਓਜ਼ ਨੇ ਜਾਂ ਜਿੰਨੀਆਂ ਵੀ ਐਨਵਾਇਰਮੈਂਟ ਲਵਿੰਗ ਪੀਪਲ ਨੇ, ਉਹਨਾਂ ਸਾਰਿਆਂ ਨੂੰ ਇਸ ਚੈਨਲ ਰਾਹੀਂ ਰਿਕੁਐਸਟ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ ਇਸ ਪਲਾਂਟੇਸ਼ਨ ਡਰਾਈਵ ਦੇ ਵਿੱਚ। Thank you.